ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਇੱਕ ਵਾਰੀ ਫਿਰ ਹਾਜ਼ਰ ਹਾਂ ਅਸੀਂ ਔਰ ਸਾਡੇ ਨਾਲ ਮੌਜੂਦ ਨੇ ਮੰਨੇ ਪਰਮੰਨੇ ਸਟੂਡੈਂਟ visa ਐਡਵਾਈਜ਼ਰ ਜਸਮੀਤ ਭਾਟੀਆ ਜੀ। ਭਾਟੀਆ ਸਾਹਿਬ, ਬਹੁਤ ਬਹੁਤ ਸਵਾਗਤ ਹੈ ਸਰ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, thank you so much. So Canada ਦੇ ਵਿੱਚ 31 ਮਾਰਚ ਤੋਂ ਬਾਅਦ ਜਿਹੜੇ ਪੁਰਾਣੇ ਬਦਲਾਅ ਨੇ, ਉਹਨਾਂ ਤੋਂ ਬਾਅਦ ਲਗਭਗ ਪੂਰੀ ਕਲੈਰਿਟੀ ਆ ਗਈ ਹੈ ਔਰ ਜਿਹੜੀਆਂ ਪ੍ਰੋਵਿੰਸ ਦੀਆਂ ਅਟੈਸਟੇਸ਼ਨ ਲੈਟਰਸ ਨੇ, ਉਹ ਵੀ ਲਗਾਤਾਰ ਆ ਰਹੀਆਂ ਨੇ। ਔਰ ਸ਼ੁਰੂਆਤ ਦੇ ਵਿੱਚ ਅੱਜ ਅਸੀਂ ਇੱਕ ਬਹੁਤ ਵੱਡੇ ਟੌਪਿਕ ਦੇ ਉੱਤੇ ਗੱਲ ਵਧਾਵਾਂਗੇ ਕਿ ਜਿਹੜੇ ਸਟੂਡੈਂਟਸ ਨੇ ਸਾਡੇ, ਖਾਸ ਤੌਰ ਤੇ ਜਿਹੜੇ ਓਨਟਾਰੀਓ ਦੇ ਵਿੱਚ ਸਟੂਡੈਂਟਸ ਇੰਟਰਸਟ ਦਿਖਾ ਰਹੇ ਨੇ, ਓਨਟਾਰੀਓ ਦੇ ਵਿੱਚ ਸਕਿੱਲਸ ਸ਼ਾਰਟ ਨੂੰ ਲੈ ਕੇ ਸਟੂਡੈਂਟਸ ਦੀ ਡਿਮਾਂਡ ਵੀ ਹੈ ਔਰ ਜਸਮੀਤ ਜੀ ਅਕਸਰ ਸਕਿੱਲਸ ਕੋਰਸਸ ਦੀ ਜਿਹੜੀ ਹੈ ਗੱਲ ਵੀ ਕਰਦੇ ਨੇ। ਭਾਟੀਆ ਸਾਹਿਬ, ਤੁਸੀਂ ਵੀ ਲਗਾਤਾਰ ਕਈ ਵੀਡੀਓਜ਼ ਦੇ ਵਿੱਚ ਸਟੂਡੈਂਟਸ ਨੂੰ ਓਨਟਾਰੀਓ ਦੀਆਂ ਪੋਸਿਬਿਲਿਟੀਆਂ ਬਾਰੇ ਅਵੇਅਰ ਕੀਤਾ ਸੀ। ਕੀ ਵਿਦਿਆਰਥੀ ਇਹਨਾਂ ਗੱਲਾਂ ਨੂੰ ਸਮਝ ਰਹੇ ਨੇ ਔਰ ਹੁਣ ਓਨਟਾਰੀਓ ਦੇ ਵਿੱਚ ਕਿੰਨੇ ਕੁ ਕੋਰਸਸ ਅੱਛੇ ਨੇ ਜਿਹੜੇ ਅਵੇਲੇਬਲ ਨੇ ਔਰ ਕਿਹੜੇ-ਕਿਹੜੇ ਇਨਟੇਕ ਦੇ ਲਈ ਪੋਸਿਬਿਲਿਟੀਆਂ ਬਣ ਰਹੀ ਨੇ?
ਸੋ ਦੇਖੋ, ਹੁਣੇ ਸਤੰਬਰ ਇਨਟੇਕ open ਹੈ ਫॉर ਮੈਨੀ colleges. ਔਨ ਸ਼ੋਰ ਮਈ ਚ ਵੀ open ਹੈਗਾ। ਜਿਹੜੇ ਬੱਚਿਆਂ ਕੋਲ ਆਲਰੇਡੀ visa ਹੈਗਾ, ਉਹ ਮਈ ਇਨਟੇਕ ਹੁਣ ਸੈਂਟੀਨੀਅਲ ਕਾਲਜ, ਹੰਬਰ ਕਾਲਜ ਚ ਕਿਸੇ ਚ ਐਡਮਿਸ਼ਨ ਲੈਣਾ ਚਾਹੁੰਦੇ ਆ ਤਾਂ ਔਨ ਸ਼ੋਰ ਅਵੇਲੇਬਲ ਹੈਗਾ।
ਬਿਲਕੁਲ ਠੀਕ ਹੈ। ਇਹ ਵੀ ਕਾਫੀ ਸਟੂਡੈਂਟਸ ਦੀ ਜਿਹੜੀ ਹੈ, ਇਹਦੇ ਨਾਲ ਉਹਨਾਂ ਦੀ ਪ੍ਰੋਬਲਮ ਸੋਲਵ ਹੋ ਸਕਦੀ ਹੈ। ਕਿੰਨੇ ਕੁ ਓਨਟਾਰੀਓ ਦੇ ਵਿੱਚ ਸਰਕਾਰੀ colleges ਨੇ ਜਿਨ੍ਹਾਂ ਨਾਲ ਤੁਸੀਂ ਡਾਇਰੈਕਟ ਕਰ ਰਹੇ ਹੋ? ਕਿਉਂਕਿ ਅੱਜ ਕੱਲ੍ਹ ਇਹ ਬੜੀ ਸਟੂਡੈਂਟਸ ਦੇ ਵਿੱਚ ਵੀ ਗੱਲ ਆਈ ਹੈ ਕਿ ਜਿਹੜੀਆਂ ਕੰਪਨੀਆਂ ਸਿੱਧੀਆਂ ਡਾਇਰੈਕਟ ਟਾਈ ਅਪ ਦੇ ਵਿੱਚ ਨੇ colleges ਨਾਲ, ਅਸੀਂ ਉਹਨਾਂ ਤੋਂ ਹੀ offer letter ਲੈਣਾ ਹੈ। ਇਹਦਾ ਬੈਨੀਫਿਟ ਕੀ ਹੁੰਦਾ?
ਸੋ ਦੇਖੋ, ਉਹਦਾ ਬੈਨੀਫਿਟ ਇਹ ਹੈ ਕਿ ਜਦੋਂ ਅਸੀਂ ਅਪਲਾਈ ਕਰਾਂਗੇ ਬੱਚੇ ਦਾ, ਤਾਂ ਉਹਨੂੰ ਡਾਇਰੈਕਟ ਈਮੇਲ ਆਉਂਦੀ ਪਹਿਲਾਂ ਤਾਂ ਕਨਫਰਮੇਸ਼ਨ ਕਿ ਉਹਦਾ ਕੇਸ ਅਪਲਾਈ ਹੋ ਗਿਆ। ਦੂਜਾ ਬੈਨੀਫਿਟ ਇਹ ਹੈ ਸਰ ਕਿ ਹੁਣ ਤਾਂ ਪੈਲ ਵਿੱਚ ਵੀ ਬੱਚੇ ਦਾ direct email ID, phone number, college ਸਾਰਾ ਕੁਝ ਲਿਖਣਾ ਹੈ। ਹੁਣ ਜਿਹੜੇ ਇਨਡਾਇਰੈਕਟ ਏਜੰਟਸ ਹੋਣਗੇ, ਮੈਨੂੰ ਲੱਗਦਾ ਉਹ ਪੈਲ ਵੀ ਲੈ ਕੇ ਦੇ ਸਕਣਗੇ ਬੱਚਿਆਂ ਨੂੰ ਕਿ ਨਹੀਂ, ਇਹ ਵੀ ਇੱਕ ਬੜੀ ਵੱਡੀ ਚੀਜ਼ ਰਹੇਗੀ। ਸੋ ਸਟੂਡੈਂਟਸ, ਮੈਨੂੰ ਲੱਗਦਾ ਹੈ ਕਿ ਤੁਸੀਂ ਇੱਕ ਇਦਾਂ ਦੇ ਏਜੰਟ ਥਰੂ ਅਪਲਾਈ ਕਰੋ ਜਿਹਦੇ ਡਾਇਰੈਕਟ ਟਾਈ ਅਪਸ ਹੋਣ ਔਰ ਡਾਇਰੈਕਟ ਕਾਲਜਾਂ ਦੇ ਨਾਲ ਉਹਨਾਂ ਦਾ ਗੱਲਬਾਤ ਹੋਵੇ। ਕੱਲ੍ਹ ਨੂੰ ਕਿਤੇ ਤੁਹਾਡਾ ਕੇਸ ਅੜ ਵੀ ਜਾਏ ਤਾਂ ਉਹ ਤੁਹਾਡੀ ਹੈਲਪ ਕਰ ਸਕਣ। ਇਦਾਂ ਨਾ ਹੋਏ ਕਿ ਤੁਸੀਂ ਅਪਲਾਈ ਕਰ ਲਓ ਔਰ ਤੁਹਾਨੂੰ ਪਤਾ ਹੀ ਨਾ ਲੱਗੇ ਕਿ ਕਿੱਦਾਂ ਕਿੱਦਾਂ ਤੁਹਾਡਾ ਕੇਸ ਚੱਲ ਰਿਹਾ, ਅੱਗੇ ਕੀ ਚੱਲ ਰਿਹਾ, ਕੀ ਨਹੀਂ ਚੱਲ ਰਿਹਾ। ਸੋ ਸਟੂਡੈਂਟਸ, ਵੈਰੀ ਵੈਰੀ, ਜਿਹਨੂੰ ਕਹਿੰਦੇ ਆ ਕਿ ਹੁਣ ਆਪਾਂ ਨੂੰ ਬਹੁਤ ਜ਼ਿਆਦਾ ਚੁਕੰਨੇ ਹੋ ਕੇ ਆਪਣਾ ਕੇਸ ਲਾਣਾ ਪੈਣਾ।
ਬਿਲਕੁਲ, ਬਹੁਤ ਚੁਕੰਨੇ ਹੋ ਕੇ ਹੁਣ ਸਾਡੇ ਸਟੂਡੈਂਟਸ ਨੂੰ ਜਿਹੜਾ ਕੇਸ ਹੈ ਉਹ ਲਾਉਣਾ ਪੈਣਾ ਹੈ ਔਰ ਬਹੁਤ ਹੀ ਅਹਿਮ ਰਹੇਗਾ ਵਿਦਿਆਰਥੀਆਂ ਦੇ ਲਈ ਵੀ ਕਿ ਉਹ ਲੈਂਡਮਾਰਕ immigration ਦੇ ਨਾਲ ਸੰਪਰਕ ਬਣਾਉਣ ਔਰ ਆਪਣੇ offer letter ਅਪਲਾਈ ਕਰਨ। offer letter ਦੀ ਵੀ ਮੈਨੂੰ ਪੋਸਿਬਿਲਿਟੀ ਦੇ ਉੱਤੇ ਜ਼ਰੂਰ ਤੁਸੀਂ ਗੱਲ ਕਰੋ। ਬਹੁਤ ਸਾਰੇ ਸਟੂਡੈਂਟਸ ਨੇ, ਉਹਨਾਂ ਨੂੰ offer letter ਲੈਣ 'ਚ ਵੀ ਦਿੱਕਤ ਆ ਰਹੀ ਹੈ, ਜਸਮੀਤ ਜੀ।
ਸਰ, offer letter ਤਾਂ ਇਸਦਾ ਸੀ ਕਿ ਓਨਟਾਰੀਓ ਨੇ ਬੰਦ ਕੀਤੀਆਂ ਹੋਈਆਂ ਸੀ, ਸਾਰੀਆਂ ਆ ਗਈਆਂ ਹੁਣ। ਸੋ ਕੋਈ ਇਦਾਂ ਦਾ ਨਹੀਂ ਹੈ ਕਿ Ontario was closed because of provincial attestation letters. It was issue of provincial attestation letters allocation. ਹੁਣ ਓਨਟਾਰੀਓ ਨੇ ਉਹ ਐਲੋਕੇਸ਼ਨਸ ਦੇ ਉੱਤੇ ਕੰਮ ਕਰ ਲਿਆ ਐਂਡ ਹੁਣ ਉੱਥੋਂ ਆਣੀਆਂ ਸ਼ੁਰੂ ਹੋ ਗਈਆਂ। ਸਾਡੀਆਂ ਆਲਮੋਸਟ ਜਿੰਨੀਆਂ ਕੁ ਪੈਂਡਿੰਗ ਸੀ, ਆ ਚੁੱਕੀਆਂ offer letters. ਸੋ ਸਟੂਡੈਂਟਸ, ਹੁਣ ਜੇ ਤੁਸੀਂ offer letters ਦੇਖ ਰਹੇ ਹੋ ਤਾਂ Northern College, Cambrian College, Loyalist College, Niagara College, Centennial College, Seneca College, Lambton College, Mohawk College Hamilton ਚ, ਬਾਓ ਵੈਲੀ ਕਾਲਜ, ਨਾਰਕੁਐਸਟ ਕਾਲਜ, ਨੇਟ, ਸੇਟ, ਕਿਆਨੋ ਕਾਲਜ, ਜਿੰਨੇ ਵੀ colleges ਹੈਗੇ ਆ, ਸਾਰੇ ਹੁਣ ਜਨਵਰੀ ਜਾਂ ਸਪਟੈਂਬਰ ਲਈ open ਹੋ ਚੁੱਕੇ ਆ। ਸੂ ਕਾਲਜ, ਕੀ ਕਹਿੰਦੇ ਆ, ਇਸ ਤੋਂ ਇਲਾਵਾ ਵੀ ਜਿੰਨੇ ਵੀ colleges ਹੈਗੇ ਆ, University Canada West, University of Niagara Falls, ਜਿੰਨੇ ਵੀ colleges ਹੈਗੇ ਆ, ਤੁਸੀਂ ਉਹਨਾਂ ਵਿੱਚ, ਕੀ ਕਹਿੰਦੇ ਆ, ਹੁਣ ਅਪਲਾਈ ਕਰ ਸਕਦੇ ਹੋ। ਇਸ ਟਾਈਮ ਤੇ it is a golden chance ਕਿ ਸਟੂਡੈਂਟ ਅਪਲਾਈ ਕਰਨ ਜਲਦ ਤੋਂ ਜਲਦ।
ਬਿਲਕੁਲ ਜੀ। ਸੋ ਇਹ ਬੜੀ ਇੰਪੋਰਟੈਂਟ ਇਨਫੋਰਮੇਸ਼ਨ ਦਿੱਤੀ ਹੈ। ਦੇਖੋ, ਕਿੰਨੇ colleges ਦੇ ਤਾਂ ਨਾਮ ਹੀ ਦੇ ਦਿੱਤੇ ਨੇ ਜਸਮੀਤ ਜੀ ਨੇ ਇਸ ਵਕਤ। ਸੋ ਉਹਨਾਂ ਸਾਰੇ colleges ਦੇ ਲਈ ਇਹ ਗੋਲਡਨ ਟਾਈਮ ਹੈ, ਗੋਲਡਨ ਓਪਰਚੁਨਿਟੀ ਹੈ ਸਾਰੇ ਸਟੂਡੈਂਟਸ ਦੇ ਲਈ ਕਿ ਤੁਸੀਂ ਆਪਣਾ ਆਪਣਾ offer letter ਹੈ ਜਿਹੜਾ, ਉੱਥੋਂ ਤੁਸੀਂ ਮੰਗਵਾ ਸਕਦੇ ਹੋ। ਸਰ, ਲਗਾਤਾਰ ਜਿਹੜੇ ਸਟੂਡੈਂਟਸ ਨੇ, ਜਿਹੜੇ ਪੀਪੀਪੀ colleges ਵਾਲੇ ਖਾਸ ਤੌਰ ਤੇ ਸਟੂਡੈਂਟਸ ਨੇ, ਉਹ ਹੁਣ ਉਹ ਪੁੱਛ ਰਹੇ ਨੇ ਕਿ ਸਾਨੂੰ ਅਟੈਸਟੇਸ਼ਨ ਲੈਟਰ ਮਿਲ ਸਕਦੀ ਹੈ?
ਦੇਖੋ, ਉਹਨਾਂ ਨੂੰ ਤਾਂ ਮੇਨ ਕੈਂਪਸ ਤੋਂ ਮਿਲ ਜਾਏਗੀ ਸਤੰਬਰ ਇਨਟੇਕ ਲਈ, ਮੇਨ ਕੈਂਪਸ ਤੋਂ।
ਅਗਰ ਉਹਦੇ ਲਈ ਵੀ ਉਹਨਾਂ ਨੂੰ ਅਪਲਾਈ ਕਰਨਾ ਪੈਣਾ ਹੈ ਸਾਰੇ?
ਸਰ, ਜਿਨ੍ਹਾਂ ਨੇ ਫੀਸਾਂ ਪੇ ਕੀਤੀਆਂ ਹੋਈਆਂ ਪੀਪੀਪੀ ਕੈਂਪਸਸ 'ਚ, ਜਿਨ੍ਹਾਂ ਨੇ ਫੀਸਾਂ ਪੇ ਕੀਤੀਆਂ ਹੋਈਆਂ, ਉਹਨਾਂ ਨੂੰ, ਕੀ ਕਹਿੰਦੇ ਆ, ਮੇਨ ਕੈਂਪਸ 'ਚ ਮੋਸਟ ਪ੍ਰੋਬੇਬਲੀ ਟ੍ਰਾਂਸਫਰ ਕਰ ਲੈਣਗੇ ਔਰ ਮੇਨ ਕੈਂਪਸ 'ਚ ਪ੍ਰੋਵਿੰਸ਼ੀਅਲ ਅਟੈਸਟੇਸ਼ਨ ਲੈਟਰਸ ਮਿਲ ਜਾਣਗੀਆਂ। That is the solution for ਜਿਨ੍ਹਾਂ ਨੇ ਆਲਰੇਡੀ ਫੀਸ ਪੇ ਕੀਤੀ ਹੋਈ ਹੈ। ਜੇ ਉਹਨਾਂ ਨੇ ਰੀਫੰਡ ਲੈਣਾ ਹੈ, ਪਹਿਲੀ ਗੱਲ ਤਾਂ ਇਹ ਸਮਝਣ ਦੀ ਲੋੜ ਹੈ ਬੱਚਿਆਂ ਨੂੰ ਕਿ ਜਿਹੜੇ ਪੀਪੀਪੀ ਕੈਂਪਸਸ ਸੀ, ਉਹ ਸਾਰੇ ਜੀਟੀਏ 'ਚ ਸੀ, ਟੋਰਾਂਟੋ 'ਚ ਸੀ। ਔਰ ਜੇ ਮੇਨ ਕੈਂਪਸ ਦੀ ਤੁਹਾਨੂੰ ਪ੍ਰੋਵਿੰਸ਼ੀਅਲ ਅਟੈਸਟੇਸ਼ਨ ਲੈਟਰ ਮਿਲਦੀ ਹੈ ਤਾਂ ਉਹਦੇ 'ਚ ਕੋਈ ਪ੍ਰੋਬਲਮ ਨਹੀਂ ਹੈਗੀ, ਤੁਸੀਂ ਉੱਥੇ ਜਾ ਸਕਦੇ ਹੋ, ਤੁਹਾਨੂੰ ਪੋਸਟ ਗ੍ਰੈਜੂਏਟ work ਪਰਮਿਟ ਵੀ ਮਿਲੇਗਾ। ਸੋ ਬੱਚਿਆਂ ਨੂੰ ਬਹੁਤ ਵੱਡੀ ਕਨਫਿਊਜ਼ਨ ਹੈ। ਮੈਨੂੰ ਲੱਗਦਾ ਆਪਾਂ ਨੂੰ ਆਪਣੇ ਮੀਡੀਅਮ ਰਾਹੀਂ ਇਹ ਵੀ ਸਮਝਾਉਣਾ ਪਏਗਾ ਕਿ 12ਵੀਂ ਪਾਸ ਬੱਚੇ ਨੂੰ ਪੋਸਟ ਗ੍ਰੈਜੂਏਟ work ਪਰਮਿਟ ਮਿਲੇਗਾ, ਬਟ 12ਵੀਂ ਪਾਸ ਬੱਚੇ ਲਈ ਇੱਕੋ ਹੀ ਚੇਂਜ ਆਇਆ ਹੈ ਕਿ ਉਹ ਆਪਣਾ ਸਪਾਊਸ ਨਾਲ ਨਹੀਂ ਲੈ ਕੇ ਜਾ ਸਕਦਾ, ਹੋਰ ਸਭ ਕੁਝ ਸੇਮ ਹੈ। ਸੋ ਮੈਨੂੰ ਲੱਗਦਾ ਜਿਹੜੇ ਬੱਚਿਆਂ ਨੂੰ ਦਿੱਕਤ ਆ ਰਹੀ ਹੈ, ਜਿਹੜੇ ਬੱਚੇ ਹੁਣ ਇਸ ਟਾਈਮ ਤੇ ਸਮਝ ਨਹੀਂ ਪਾ ਰਹੇ, ਕਿਉਂਕਿ ਮੈਨੂੰ ਜ਼ਿਆਦਾਤਰ ਫੋਨ ਇਹ ਆ ਰਹੇ ਹੈ ਕਿ ਸਰ, ਕੀ ਕਹਿੰਦੇ ਆ, ਬੱਚਿਆਂ ਨੂੰ work ਪਰਮਿਟ ਮਿਲੇਗਾ, ਕਿਤੇ work ਪਰਮਿਟ ਤਾਂ ਨਹੀਂ ਬੰਦ ਹੋ ਗਿਆ? ਸੋ ਮੈਂ ਸਟੂਡੈਂਟਸ ਨੂੰ ਕਹਿਣਾ ਚਾਹਾਂਗਾ, work ਪਰਮਿਟ ਨਹੀਂ ਬੰਦ ਹੋਏ, ਕੋਈ work ਪਰਮਿਟ ਬੰਦ ਨਹੀਂ ਹੋਇਆ, ਸਿਰਫ ਇੱਕ ਚੇਂਜ ਆਇਆ ਹੈ, that is spouse is not allowed Spouse is not allowed for 12th students. Spouse is not allowed for 12th pass students.
ਬਿਲਕੁਲ ਠੀਕ ਹੈ ਜੀ। ਸੋ ਇਹ ਕਲੀਅਰ ਕਰ ਦਿੱਤਾ।
ਬਾਕੀ ਜਿਹੜੇ ਗ੍ਰੈਜੂਏਟ ਵਾਲੇ ਬੱਚੇ ਆ, ਉਹ ਮਾਸਟਰਸ 'ਚ ਜਾਣ, ਜੇ ਆਪਣਾ ਸਪਾਊਸ ਉਹਨਾਂ ਨੇ ਨਾਲ ਲੈ ਕੇ ਜਾਣਾ। ਸੋ ਮੈਨੂੰ ਲੱਗਦਾ ਬਹੁਤ ਮੁਸ਼ਕਿਲ ਹੈ ਬੋਪਾਰਾਏ, ਤੁਹਾਨੂੰ ਆਪਣਾ ਮੇਨ ਕੈਂਪਸ 'ਚ ਸ਼ਿਫਟ ਕਰਨਾ ਪਏਗਾ, ਕੈਂਬਰੀਅਨ ਦੇ ਸਡਬਰੀ ਕੈਂਪਸ 'ਚ, ਕਿਉਂਕਿ ਇੰਨੀ ਜਲਦੀ ਪ੍ਰੋਵਿੰਸ਼ੀਅਲ ਅਟੈਸਟੇਸ਼ਨ ਲੈਟਰ ਆ ਵੀ ਗਈ ਤਾਂ ਰਿਜ਼ਲਟਸ ਨੂੰ ਟਾਈਮ ਲੱਗ ਰਿਹਾ। ਅੱਜ 11 ਅਪ੍ਰੈਲ ਹੋ ਚੁੱਕੀ ਹੈ, ਸੋ 6 ਮਈ ਤੱਕ ਬਹੁਤ ਮੁਸ਼ਕਿਲ ਹੈ ਕਿ ਪ੍ਰੋਵਿੰਸ਼ੀਅਲ ਅਟੈਸਟੇਸ਼ਨ ਲੈਟਰ ਲੈ ਕੇ ਤੁਹਾਨੂੰ visa ਆਉਣਾ।
ਬਿਲਕੁਲ ਜੀ। ਸੋ ਕਈ ਇੰਪੋਰਟੈਂਟ ਪੁਆਇੰਟਸ ਨੇ ਜਿਹੜੇ ਲਗਾਤਾਰ ਅਸੀਂ ਜਸਮੀਤ ਜੀ ਦੇ ਨਾਲ ਸਾਂਝੇ ਕਰਦੇ ਹਾਂ। ਸੋ ਪੈਨ ਇੰਡੀਆ, ਇੰਡੀਆ ਦੇ ਕਿਸੇ ਵੀ ਹਿੱਸੇ ਚੋਂ ਜਿਹੜੇ ਸਟੂਡੈਂਟਸ ਨੇ, ਉਹ 9041390412 ਦੇ ਉੱਤੇ ਟੈਲੀਫੋਨ ਕਰ ਸਕਦੇ ਨੇ, ਜਸਮੀਤ ਜੀ ਨੂੰ ਮਿਲ ਸਕਦੇ ਨੇ, ਅਪਾਇੰਟਮੈਂਟ ਬਣਾ ਕੇ ਮਿਲ ਸਕਦੇ ਨੇ। ਔਰ ਸਕਰੀਨ ਦੇ ਉੱਤੇ WhatsApp number ਹੈ, ਜਿਹੜਾ WhatsApp number ਹੈ, ਇਸ WhatsApp number ਦੇ ਜ਼ਰੀਏ ਤੁਸੀਂ ਜਸਮੀਤ ਜੀ ਨੂੰ ਆਪਣਾ ਪ੍ਰੋਫਾਈਲ ਭੇਜ ਸਕਦੇ ਹੋ। ਸੋ ਮੈਂ ਟੀਮ ਨੂੰ ਕਹੂੰਗਾ ਕਿ ਸਕਰੀਨ ਦੇ ਉੱਪਰ WhatsApp number ਜ਼ਰੂਰ ਬਿਲਕੁਲ ਮੈਂਸ਼ਨ ਰੱਖੋ, 9041096100। ਇਸ ਨੰਬਰ ਦੇ ਉੱਪਰ ਤੁਸੀਂ ਆਪਣਾ ਪ੍ਰੋਫਾਈਲ WhatsApp ਕਰ ਸਕਦੇ ਹੋ, ਜਿਹਦੇ ਨਾਲ ਤੁਸੀਂ ਡਾਇਰੈਕਟ ਜਸਮੀਤ ਜੀ ਦੇ ਸੰਪਰਕ ਦੇ ਵਿੱਚ ਆ ਸਕਦੇ ਹੋ।